ਆ, ਕੋਈ ਫੀਡ ਨਹੀਂ, ਕੁਛ ਨਹੀਂ, ਤੂੜੀ ਤੇ।
ਓਕੇ, ਬਸ ਘਰ ਦੀ ਨਾਰਮਲ ਖੁਰਾਕ ਤੇ ਛੱਡਦਾ, ਤੁਸੀਂ ਦੇਖ ਹੀ ਸਕਦੇ ਆ ਆਦੇ ਇੱਥੋਂ ਤੱਕ, ਠੀਕ ਹੈ।
ਹਾਂ, ਨਾਰਮਲ। ਹੂੰ
ਇਹ ਹੁਣ ਤੜਕੇ ਟਾਈਮ ਨਾਲ ਚੋਈ ਵੀ ਹੈ। ਤੜਕੇ ਕਿੰਨੇ ਵਜੇ ਚੋਈ ਵੀ ਹੈ?
ਸਾਢੇ ਛੇ ਵਜੇ ਬਈ।
ਸਾਢੇ ਛੇ ਵਜੇ।
ਹਾਂ, ਹੁਣ ਦੁੱਧ ਇਹਦਾ ਬਾਈ ਦਸ ਗਿਆਰਾਂ ਕਿਲੋ ਦੁੱਧ ਹੋਣਾ।
ਤੇ ਹੁਣ ਦੁੱਧ ਕਿੰਨਾ ਦਾ? ਹੁਣ ਦਸ ਗਿਆਰਾਂ ਕਿਲੋ ਅੱਜ।
ਹਾਂ
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਆ, ਕਾਇਮ ਆ ਜੀ ਸਿਹਤਾਂ? ਤਾਂ ਅੱਜ ਪਹੁੰਚੇ ਸੀਗੇ ਜੀ ਪਿੰਡ ਖੀਵਾ, ਤਾਂ ਇਹ ਧਨੌਲੇ ਤੋਂ ਜਿਹੜਾ ਭੀਖੀ ਵਾਲਾ ਰੋਡ ਹੈ ਉਸ ਰੋਡ ਦੇ ਉੱਤੇ ਹੀ ਆ ਜਾਂਦਾ ਜੀ, ਥੋੜਾ ਜਿਹਾ ਸਾਈਡ ਨੂੰ ਮੁੜ ਕੇ ਪੰਜ ਛੇ ਕਿਲੋਮੀਟਰ ਇੱਧਰ। ਇਹ ਛੋਟਾ ਖੀਵਾ ਵੱਜਦਾ ਹੈ, ਇੱਕ ਵੱਡਾ ਖੀਵਾ ਇੱਕ ਛੋਟਾ ਖੀਵਾ ਜੀ ਇਹ।
ਹਾਂ, ਸਜਾਦੇ ਵਾਲਾ ਜੀ।
ਤੇ ਅੱਜ ਫੇਰ ਖੀਵੇ ਪਹੁੰਚੇ ਸੀਗੇ, ਸਿਕੰਦਰ ਬਾਈ ਦੇ ਮਿੱਤਰਾਂ ਕੋਲੇ ਸੀਗੀ, ਇਹ ਵੀ ਘਰੇ ਚੋਈ ਵੀ ਜਿਹੜੀ ਝੋਟੀ ਹੈ। ਤਾਂ ਬਾਈ ਦੇ ਨਾਲ ਸਾਰੀ ਆਪਾਂ ਡਿਟੇਲ 'ਚ ਵੀ ਗੱਲ ਕਰਦੇ ਹਾਂ, ਨੰਬਰ ਵੀ ਲਵਾਂਗੇ ਆਪਾਂ ਬਾਈ ਦਾ, ਤੁਹਾਨੂੰ ਪਤਾ ਨੰਬਰ ਹਮੇਸ਼ਾ ਆਪਣਾ ਵੀਡੀਓ ਦੇ ਅੰਦਰ ਹੀ ਹੁੰਦਾ, ਠੀਕ ਹੈ ਜੀ। ਤਾਂ ਬਾਕੀ ਬਾਈ ਦੇ ਤੁਸੀਂ ਸਮਾਈ ਸਮੂਈ ਦੇਖ ਸਕਦੇ ਆ ਸਾਰੇ ਪਸ਼ੂਆਂ ਦੀ, ਤਾਂ ਬਹੁਤ ਚੰਗੀ ਗੌਰ ਨਾਲ ਆਪਾਂ ਦੀ ਪਸ਼ੂ ਤਿੰਨ ਚਾਰ ਹੀ ਪਾਲਦੇ ਆ, ਤਾਂ ਪਰ ਇਹੀ ਹੁੰਦਾ ਵੀ ਪਸ਼ੂ ਨੂੰ ਚੰਗੀ ਸਮਾਈ ਕਰਨੀ, ਸ਼ੌਂਕ ਦੇ ਨਾਲ ਚੰਗਾ ਉਹ ਕਰਨਾ। ਤੇ ਝੋਟੀ ਵੀ ਚੰਗੀ ਆ ਮਿੱਤਰੋ, ਤੁਹਾਨੂੰ ਆਰਡਰ ਊਡਰ ਵੀ ਦਿਖਾਵਾਂਗੇ ਜਮਾ, ਕੋਈ ਮਤਲਬ ਕੋਈ ਹਜੇ ਸੂਈ ਆ ਤੇ ਕੋਈ ਏਖੜ ਨਹੀਂ, ਕੁਛ ਨਹੀਂ, ਨਾਲੇ ਖਾਲੀ ਕੀਤੀ ਵੀ ਝੋਟੀ ਹੈ, ਤਾਂ ਜਮਾ ਤੜਕੇ ਸੇ ਟਾਈਮ ਨਾਲ ਹੀ ਚੋਣ ਵਾਲੀ, ਠੀਕ ਆ। ਬਾਕੀ ਤੁਹਾਨੂੰ ਥਣਾਂ ਦੀ ਪਤਾ ਲੱਗ ਜਾਂਦਾ। ਸਤਿ ਸ਼੍ਰੀ ਅਕਾਲ ਬਾਈ, ਹੋਰ ਸਭ ਠੀਕ ਆ ਵੀਰੇ?
ਸਤਿ ਸ੍ਰੀ ਅਕਾਲ ਬਾਈ, ਸਭ ਠੀਕ ਠਾਕ ਜੀ।
ਤੇ ਕਿੰਨੇ ਸੂਆ ਝੋਟੀ ਦਾ?
ਇਹ ਤੀਜਾ ਸੂਆ ਜੀ,
ਤੇ ਇਹ ਤੀਜਾ ਸੂਆ, ਤੇ ਦੂਜੇ ਸੂਏ ਦਾ ਦੁੱਧ ਕਿੰਨਾ ਸੀ?
ਇਹ ਤੇਰਾਂ ਚੌਦਾਂ ਲੀਟਰ ਦੁੱਧ ਦੀ
ਤੇਰਾਂ ਚੌਦਾਂ ਕਿਲੋ ਦੁੱਧ ਸੀਗਾ ਬਾਈ, ਠੀਕ ਆ ਜੀ।
ਨਾਰਮਲ ਖੁਰਾਕ ਨਾਲ।
ਤੇ ਐਤਕੀ ਕੀ ਉਮੀਦ ਹੈ
ਐਤੀ ਬਾਈ ਇਹ ਪੰਦਰਾਂ ਸੋਲਾਂ ਦੁੱਧ ਕੱਢੂ।
ਦੇ ਸਕਦੀ ਹੈ?
ਹਾਂ, ਦੇ ਸਕਦੇ ਜੀ, ਰਾਜੀ ਬਹੁਤ ਆ।
ਓਕੇ, ਅੱਛਾ, ਐਤਕੀ ਰਾਜੀ ਰੂਜੀ ਬਹੁਤ ਹੈ ਵੀ, ਐਤਕੀ ਫਰਕ ਹੈ ਜਣੀ ਜੀ ਬਾਡੀ ਦਾ।
ਹਾਂਜੀ, ਪਿਛਲੀ ਵਾਰ ਲਿੱਸੀ ਤੀ। ਹਾਂਜੀ ਹਾਂ, ਫਰਕ ਹੈ ਜੀ। ਹਾਂਜੀ ਹਾਂਜੀ
ਠੀਕ ਹੈ, ਠੀਕ ਹੈ ਬਾਈ, ਇਹ ਇਹਦਾ ਕਰਕੇ ਇਹ ਵੀ ਫਰਕ ਪਈ ਜਾਂਦਾ। ਤੇ ਬਾਕੀ ਅੱਜ ਜਸਵੀਰ ਡਾਕਟਰ ਦਾ ਵੀ ਛਾਪਾ ਮਾਰ ਲਿਆ ਇੱਧਰਲੇ ਪਾਸੇ ਅੱਜ, ਤੇ ਬਾਈ ਸਿਕੰਦਰ ਕੋਲ ਹੀ ਪਹੁੰਚਿਆ ਹੋਇਆ ਸੀਗਾ, ਤੇ ਪ੍ਰੋਬਲਮ ਆ ਗਈ ਸੀ ਮੱਝ ਨੂੰ ਬਹੁਤ ਵੱਡੀ, ਤਾਂ ਉਹਦਾ ਹੱਲ ਜਸਵੀਰ ਨੇ ਵੀਹ ਪੱਚੀ ਮਿੰਟਾਂ ਦੇ ਵਿੱਚ ਕਰਤਾ, ਤੇ ਮੈਂ ਕਹਿਣਾ ਧੰਨਵਾਦ ਹੈ।
ਸਾਰੇ ਜਾਣੇ ਬਈ ਡਾਕਟਰ ਤੋਂ ਕੋਈ ਵੀ ਕੋਈ ਐਮਰਜੈਂਸੀ ਦਾ ਕੇਸ ਆ, ਬਾਈ ਦਾ ਨੰਬਰ ਲਓ, ਬੁਲਾਓ, ਜਾਇਜ਼ ਫੀਸ, ਜਾਇਜ਼ ਕੰਮ, ਮਿੰਟਾਂ ਸਕਿੰਟਾਂ ਦੇ ਵਿੱਚ ਤੁਹਾਡੀ ਮੱਝ ਨੂੰ ਕੋਈ ਦਿੱਕਤ ਨਹੀਂ ਆਉਣ ਦਿੰਦਾ, ਇੱਕ ਪਰਸੈਂਟ ਵੀ ਤਕਲੀਫ ਨਹੀਂ ਆਉਣ ਦਿੱਤੀ ਮੱਝ ਨੂੰ ਕੋਈ।
ਓਕੇ, ਇੱਕ ਪਰਸੈਂਟ ਵੀ ਤਕਲੀਫ ਨਹੀਂ ਆਉਣ ਦਿੱਤੀ ਮੱਝ ਨੂੰ, ਦੇਖ ਲਓ। ਤੇ ਬਾਈ ਖੋਲੀਏ ਫਿਰ ਆਪਾਂ ਦਵਾਈਏ ਕਿਹੜਾ ਇਹਦਾ ਕਰਮ ਵਾਲੀ ਦਾ?
ਹਾਂਜੀ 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 ਹਾਂਜੀ।
ਚਲੋ ਜੀ ਖੋਲੋ ਬਾਈ, ਤੇ ਲੱਕੀ ਖੋਲੀ ਬਾਈ।
ਹੂੰ ਆ ਜਾ ਲੱਖੀ, ਖੋਲ ਪੁੱਤ। ਹਾਂ
ਤੇ ਬਾਕੀ ਹਜੇ ਮੈਂ ਆਖਦਾ ਸੀਗਾ ਲੱਕੀ ਨੂੰ, ਮੈਂ ਕਿਹਾ ਹਜੇ ਤਾਂ ਜਦੋਂ ਦੁੱਧ ਦੁੱਧ ਭਰ ਗਈ ਤੇ ਤੁਸੀਂ ਮਗਰਲੇ ਪਾਸੋਂ ਆਰਡਰ ਦੇਖਿਓ, ਠੀਕ ਹੈ, ਜਿਹੜਾ ਬੰਦਾ ਜਾਣਕਾਰ ਉਹਨੂੰ ਤਾਂ ਪਤਾ ਲੱਗ ਜੂ।
ਹੂੰ ਚੱਲ ਪੁੱਤ, ਚੱਲ ਪੁੱਤ,
ਤੇ ਬਾਕੀ ਬਾਈ ਦਾ ਨੰਬਰ ਦੇਵਾਂਗੇ, ਫੁੱਲ ਤਸੱਲੀ ਤੁਸੀਂ ਬਾਈ ਤੋਂ ਆਪ ਕਰ ਲੈਣੀ ਹੈ। ਤਾਂ ਮੈਂ ਤੁਹਾਨੂੰ ਕੱਲੀ ਕੱਲੀ ਚੀਜ਼ ਆ ਦੇਖੋ, ਇਹ ਬੱਚਾ ਇਹਦੇ ਮਗਰ ਹੈ, ਬੱਚੇ ਦਾ ਕਰਦੀ ਹੈ ਤਾਂ ਝੋਟੀ।
ਬੱਚੇ ਦਾ ਕਰਦੀ ਆ, ਬੱਚੇ ਦਾ ਬਹੁਤ ਕਰਦੀ ਹੈ ਜੀ, ਬਹੁਤ ਸੀਲ ਆ ਜੀ, ਆਪ ਤੋਂ ਦੁੱਧ ਛੱਡਣੀ ਪੈਂਦੀ ਆ।
ਚੱਲ ਵੀ ਚੱਲ ਚੱਲ ਵੀ।
ਚੱਲ ਪੁੱਤ ਚੱਲ,
ਲਓ ਜੀ, ਤੁਸੀਂ ਆਰਡਰ ਆਰਡਰ ਤੁਰਦੀ ਦਾ ਵੀ ਦੇਖੋ। ਲੱਕੀ ਮੋੜ ਲਿਆ ਇਧਰੋਂ, ਐ ਕੱਚੇ ਥਾਂ ਤੋਂ ਮੋੜ ਕੇ ਲਿਆਉਂਦੇ, ਐ ਸਿੱਧੀ ਲੈ ਜਾ ਇੱਕ ਵਾਰੀ ਪਰੇ ਨੂੰ ਬਾਈ, ਮੋੜੀਆਂ ਤੇਰੇ ਬੱਚੇ ਕਨੀ ਨੂੰ ਆਊਗੀ।
ਕੱਚੇ ਦੀ ਲੈ ਪੁੱਤ, ਦੀ ਕੱਚੇ ਦੀ। ਚੱਲ ਉਧਰ।
ਦੇਖੋ ਜੀ, ਜਿਹੜਾ ਥਣ ਦਾ ਸਾਈਜ਼ ਹੈ ਨਾ, ਜਿਹੜੀ ਬਣਾਵਟ ਹੈ, ਉਸੇ ਕਰਕੇ ਮਤਲਬ ਤੁਹਾਨੂੰ ਜਿਹੜਾ ਦਿਖਾਈ ਹੈ। ਥੋੜ੍ਹਾ ਜਿਹਾ ਸਿੰਗ ਦਾ ਖੁੱਲ੍ਹਾ ਝੋਟੀ ਦਾ ਤੇ ਪਰ ਆਰਡਰ ਊਡਰ ਸੋਹਣਾ। ਤੇ ਆਰਡਰ ਦਾ ਸਾਈਜ਼ ਵੀ ਤੁਸੀਂ ਆਦੇ ਹੁਣ ਤੁਰਦੀ ਦਾ ਮਗਰਲੇ ਪਾਸੇ ਤੁਸੀਂ ਦੇਖ ਹੀ ਸਕਦੇ ਆ ਵੀ ਆਹ ਸਾਰਾ ਮਤਲਬ ਕੱਪੜੇ ਵਾਂਗੂ ਸਾਰੇ ਬਾਲੀ ਆ ਮਗਰ। ਤਾਂ ਜਦੋਂ ਇਹਨੇ ਦੁੱਧ ਤਿਆਰ ਕਰ ਲਿਆ ਤਾਂ ਉਸ ਹਿਸਾਬ ਦੇ ਨਾਲ ਇਹ ਬਹੁਤ ਸੰਗਾ ਹੋ ਚੰਗਾ ਹੋਰ ਵੀ ਆਰਡਰ ਜਿਹੜਾ ਚੰਗਾ ਤਿਆਰ ਕਰਨਾ।
ਆ ਜਾ।
ਤੇ ਘੱਟੋ ਘੱਟ ਇਹ ਦੁੱਧ ਜਦੋਂ ਬਣ ਗਿਆ ਨਾ, ਜਿਹੜਾ ਆਦੇ ਆਹ ਝੱਟ ਖਾਲੀ ਪਿਆ ਤੇ ਆਦੇ ਆਹ ਸਾਰਾ ਤੁਸੀਂ ਦੇਖ ਹੀ ਸਕਦੇ ਆ ਆਦੇ ਇੱਥੋਂ ਤੱਕ, ਠੀਕ ਹੈ। ਇਹ ਹੁਣ ਤੜਕੇ ਟਾਈਮ ਨਾਲ ਚੋਈ ਵੀ ਆ।
ਹੂੰ
ਤੜਕੇ ਕਿੰਨੇ ਵਜੇ ਚੋਈ ਵੀ ਆ?
ਸਾਢੇ ਛੇ ਵਜੇ ਬਈ।
ਸਾਢੇ ਛੇ ਵਜੇ।
ਹਾਂ, ਹੁਣ ਦੁੱਧ ਇਹਦਾ ਬਾਈ ਦਸ ਗਿਆਰਾਂ ਕਿਲੋ ਦੁੱਧ ਹੋਣਾ।
ਤੇ ਹੁਣ ਦੁੱਧ ਕਿੰਨਾ ਦਾ? ਹੁਣ ਦਸ ਗਿਆਰਾਂ ਕਿਲੋ। ਅੱਜ ਦਿਨ ਕਿੰਨਾ?
ਹਾਂ, ਅੱਜ ਚੌਥਾ ਦਿਨ ਹੀ ਆ ਬਈ।
ਚੌਥਾ ਦਿਨ ਹੀ ਹੈ, ਚੌਥਾ ਦਿਨ ਹੈ ਵੀ ਮਿੱਤਰੋ।
ਹਾਂ
ਲਓ ਜੀ, ਦਸ ਗਿਆਰਾਂ ਕਿਲੋ ਦੁੱਧ ਜਿਹੜਾ ਤਿਆਰ ਹੈ ਇਹਦਾ। ਤੇ ਆਹ ਸੀਗਾ ਬੱਚਾ, ਤੇ ਤੁਸੀਂ ਬੱਚੇ ਦਾ ਨਾੜੂਆ ਵੀ ਦੇਖ ਸਕਦੇ ਆ ਨਾਲ ਲੱਗਿਆ ਹੋਇਆ, ਠੀਕ ਆ।
ਹਾਂਜੀ,
ਮੇਲ ਕਾਫ ਹੈ ਜੀ ਤੇ ਝੋਟੀ ਸੀਲ ਹੈ। ਤਾਂ ਆਰਡਰ ਤੁਹਾਨੂੰ ਜਿਵੇਂ ਅੱਗੇ ਦੱਸਿਆ ਵੀ ਤੁਸੀਂ ਦੇਖ ਹੀ ਸਕਦੇ ਆ ਜਿਹੜਾ ਆਰਡਰ ਦਾ ਸਾਈਜ਼ ਹੈ, ਠੀਕ ਆ। ਆਰਡਰ ਦਾ ਸਾਈਜ਼ ਬਹੁਤ ਡਬਲ ਹੈ, ਠੀਕ ਆ, ਮਗਰ ਤੱਕ ਆ ਜਾਂਦਾ। ਤੇ ਬਾਈ ਨੂੰ ਨਾਰਮਲ ਦੇ ਵਿੱਚ ਵੀ ਆਖਦੇ ਸੀਗੇ ਵੀ ਝੋਟੀ ਚੰਗੀ ਹੈ, ਇਹ ਘਰੇਲੂ ਮੱਝ ਹੈ। ਤੇ ਬਾਈ ਨੰਬਰ ਕਿੰਨਾ?
ਪਚਾਨਵੇਂ ਜ਼ੀਰੋ ਦਸ ਪਚਵੰਜਾ ਪਚਵੰਜਾ ਪੰਜ ਸੌ ਚਾਰ।
ਪਚਾਨਵੇਂ ਜ਼ੀਰੋ ਦਸ ਪਚਵੰਜਾ ਪੰਜ ਸੌ ਚਾਰ ਇਹ ਨੰਬਰ ਹੈ। ਤੇ ਇਹ ਆ ਗਈ ਗ੍ਰੇਡਡ ਦੇ ਵਿੱਚ ਨੀਲੀ ਰਾਵੀ ਚ, ਹੈ ਨਾ। ਇਹ ਤੋਂ ਆਉਣ ਵਾਲੇ ਸਮੇਂ ਦੇ ਵਿੱਚ ਬੱਚੇ ਚੰਗੇ ਲੈ ਸਕਦੇ ਆ ਵੀ ਜਿਵੇਂ ਨੀਲੀ ਰਾਵੀ ਦੇ ਵਿੱਚ ਮਾੜੀ ਮੋਟੀ ਅੱਖ ਹੀ ਕਲੀ ਘੱਟ ਦਿਖਾਉਂਦੀ ਹੈ ਥੋੜੀ ਜੀ, ਪਰਲੀ ਤਾਂ ਨਿਸ਼ਾਨ ਤਾਂ ਹੈਗੇ ਅੱਖ ਚ ਹਨ ਵੀ ਚੰਦ ਤਾਂ ਵੀ, ਜਾਣੀ ਕਿ ਬੱਚੇ ਬਹੁਤ ਸੋਹਣੇ ਮਤਲਬ ਮੂਹਰੇ ਬਰੀਡਿੰਗ ਨੂੰ ਦੇ ਦੂ।
ਹਾਂਜੀ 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 ਹਾਂਜੀ। ਹੂੰ
ਬਾਕੀ ਰਾਜੀ ਰੂਜੀ ਬਹੁਤ ਕੀਤੀ ਵੀ ਹੈ।
ਦੋ ਸਾਲ ਦੀ ਹੈ ਜੀ।
ਅੱਛਾ ਜੀ, ਨਹੀਂ ਪਹਿਲਾ ਸੂਈ ਇਹਦਾ
ਹਾਂ, ਪਹਿਲਾ ਸੂਆ ਢਾਈ ਸਾਲ ਦੀ ਹੋਈ ਆ ਹੁਣ ਸਾਰੀ ਇਹ।
ਢਾਈ ਸਾਲ ਦੀ ਹੋਈ ਆ ਹੁਣ ਸਾਰੀ।
ਹਾਂ ਹਾਂ
ਲਓ ਜੀ ਦੇਖੋ ਮਿੱਤਰੋ, ਢਾਈ ਸਾਲ ਦੀ ਹੋਈ ਆ ਤੇ ਪਹਿਲਾ ਸੂਆ ਇਹਦਾ।
ਹੂੰ
ਤੇ ਜਦੋਂ ਅਗਲੀ ਵਾਰ ਨੂੰ ਥੋੜੀ ਜਿਹੀ ਇਹਦੀ ਫੈਟ ਓਵਰ ਚੜੀ ਵੀ ਹੈ, ਉਹ ਅੱਗੇ ਬਾਂਗਾਂ ਨੂੰ ਵੀ ਦੱਸਦਾ ਸੀ ਵੀ ਗਾਹਾਂ ਨੂੰ ਆਪਾਂ ਜਿਹੜੀ ਫੈਂਟ ਆ ਓਵਰ ਨਹੀਂ ਹੋਣ ਦੇਣੀ ਪਸ਼ੂ ਦੀ।
ਹੂੰ ਹੂੰ
ਜਿਵੇਂ ਆਹ ਝੋਟੀ ਸੂਈ ਹੈ, ਇਹਦੀ ਸਹੀ ਫੈਂਟ ਹੈ, ਕਹਿਣ ਨੂੰ ਕੋਈ ਮਰਜ਼ੀ ਕਹੀ ਚੱਲੇ, ਇਹ ਚੀਜ਼ਾਂ ਜਮਾ ਸਹੀ ਹੈ।
ਹਾਂ
ਤੇ ਬਾਕੀ ਤੁਹਾਨੂੰ ਪਤਾ ਵੀ ਵੀਰ।
ਹਾਂ, ਦਸ ਜ਼ੀਰੋ ਫੈਂਟ ਹੈ ਬਾਈ ਜੀ।
ਅੱਛਾ ਹੁਣ ਵੀ, ਅੱਛਾ ਜਦੋਂ ਓਕੇ ਵੀ ਫੈਂਟ ਬਹੁਤ ਜ਼ਿਆਦਾ, ਦਸ ਜ਼ੀਰੋ ਫੈਂਟ ਹੈ।
ਹਾਂ ਹਾਂ, ਨਾ ਨਾ ਹੁਣ ਨਹੀਂ, ਹਾਂ ਪਿਛਲੇ ਸੂਏ ਦੀ ਦਸ ਜ਼ੀਰੋ ਫੈਂਟ ਦੀ। ਹਾਂ ਫੈਂਟ ਬਹੁਤ। ਹਾਂਜੀ ਹਾਂਜੀ
ਬਾਕੀ ਵੀ ਬਾਈ ਨੇ ਤੁਹਾਨੂੰ ਪਤਾ ਜਿਹੜਾ ਘਰੇਲੂ ਹੈ, ਕਿਤੇ ਵੀਡੀਓ ਦੇ ਸਾਹਮਣੇ ਵੀ ਅੱਜ ਪਹਿਲੀ ਵਾਰ ਆਏ ਆ ਤੇ ਬੰਦਾ ਔਖਾ ਜਾਂਦਾ ਤੇ ਉਸ ਕਰਕੇ ਹੀ ਆ।
ਹਾਂਜੀ,
ਤੇ ਅੱਛਾ ਇਹਦੀ ਜਾਣੀ ਕਿ ਵੀ ਜਿਹੜੀ ਫੈਟ ਆ ਦਸ ਜ਼ੀਰੋ ਆ ਜਾਂਦੀ ਆ, ਠੀਕ ਹੈ।
ਹਾਂ ਦਸ ਜ਼ੀਰੋ ਬਈ।
ਕਿੰਨੇ ਕੁ ਟਾਈਮ ਬਾਅਦ ਆਉਣ ਲੱਗ ਜਾਂਦੀ ਇਹਦੀ ਫੈਟ ਦਸ ਜ਼ੀਰੋ?
ਇਹ ਬਾਈ ਮਹੀਨੇ ਡੇਢ ਮਹੀਨੇ ਬਾਅਦ ਵਧੀ ਜਾਂਦੀ, ਉਦੋਂ ਬਾਅਦ।
ਓਕੇ, ਹੁਣ ਜਿਵੇਂ ਸੂਪੀ, ਹੁਣ ਜਿਵੇਂ ਸੀ ਸੱਤ ਤੋਂ ਸਟਾਰਟ ਕਰ ਲਈ ਤੇ ਵੱਧਦੀ ਤੁਰੀ ਜਾਊਗਾ।
ਹਾਂ ਹਾਂ ਹਾਂ, ਵਾਧੀ ਤੁਰੀ ਜਾਊਗੀ। ਹਾਂ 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 ਹਾਂ, ਅੱਠ ਸਾਢੇ ਅੱਠ ਮਹੀਨੇ ਤੋਂ ਬਈ ਆਪ ਤੋਂ ਛੱਡੀ ਆ ਦੁੱਧ ਵੀ।
ਓਕੇ, ਮਹੀਨੇ ਡੇਢ ਮਹੀਨੇ ਜਾਣੀ ਕਿ ਇਹਨੇ ਦਸ ਜ਼ੀਰੋ ਦੇ ਲਵੇ ਠੋਕਣੀ ਆ। ਤੇ ਅੱਛਾ ਦੁੱਧੋਂ ਵੀ ਆਪ ਛੱਡੀ ਆਪਾਂ।
ਹਾਂ, ਆਪ ਛੱਡੀ ਆ।
ਓਕੇ ਓਕੇ ਬਾਈ, ਬਾਈ ਇੱਕ ਵਾਰੀ ਨੰਬਰ ਹੋਰ ਬੋਲਿਓ।
ਪਚਾਨਵੇਂ ਜ਼ੀਰੋ ਦਸ ਪਚਵੰਜਾ ਪੰਜ ਸੌ ਚਾਰ ਬਈ।
ਪਚਾਨਵੇਂ ਜ਼ੀਰੋ ਦਸ ਪਚਵੰਜਾ ਪੰਜ ਸੌ ਚਾਰ। ਲਓ ਵੀ ਬਾਈ ਜੀ, ਇੱਕ ਵਾਰੀ ਤੁਹਾਨੂੰ ਫਰੇਮ ਦੇ ਵਿੱਚ ਸਾਰੀ ਤੁਹਾਨੂੰ ਮੈਂ ਝੋਟੀ ਦਿਖਾਉਣਾ, ਤਾਂ ਤੁਸੀਂ ਆਰਡਰ ਦਾ ਜਿਹੜਾ ਸਾਈਜ਼ ਆ ਤੁਸੀਂ ਉਹ ਦੇਖ ਲਿਆ। ਗੈਪ ਆਉਂਦੀ ਆਰਡਰ ਦੇ ਥਣਾਂ ਦੇ ਵਿੱਚ ਘੱਟ ਆ ਤੇ ਪਰ ਜਿਹੜੀ ਆਰਡਰ ਦੀ ਲੰਬਾਈ ਲੱਗੀ ਤਾਂ ਆਹ ਦੇਖ ਲਓ ਜੀ।
ਤੇ ਬਾਕੀ ਹਜੇ ਜਿਵੇਂ ਚੌਥਾ ਦਿਨ ਹੈ, ਦੁੱਧ ਦਸ ਗਿਆਰਾਂ ਕਿਲੋ ਬਾਈ ਕਹਿੰਦਾ ਤਿਆਰ ਆ, ਆਪਾਂ ਦਸ ਕਿਲੋ ਹੀ ਮੰਨ ਕੇ ਚੱਲੋ। ਤੇ ਤੁਸੀਂ ਆਪ ਦੇਖ ਲਓ, ਤੇ ਜਦੋਂ ਨੂੰ ਖਾਲੀ, ਜਾਣੀ ਕਿ ਇਹ ਤਾਂ ਬੌਲੀ ਤੋਂ ਚੱਲੀ ਆ, ਖਾਲੀ ਕੀਤੀ ਇਹਨਾਂ ਨੇ ਜਮਾ ਕਲੀਅਰ, ਠੀਕ ਆ, ਇੰਨੇ ਦੁੱਧ ਤੋਂ ਚੱਲੀ ਆ ਇਹ।
ਹਾਂ ਜੀ, ਹਾਂ ਹਾਂ।
ਤਾਂ ਬਾਕੀ ਤੁਸੀਂ ਆਪ ਐਸਟੀਮੇਟ ਲਾ ਲਓ ਹੁਣ, ਤੇ ਬਾਕੀ ਜਾਣਕਾਰੀ ਜ਼ਿਆਦਾ ਬਾਈ ਦਾ ਤੁਹਾਨੂੰ ਨੰਬਰ ਦਿੱਤਾ, ਜਮਾ ਡਿਟੇਲ ਦੇ ਵਿੱਚ ਬਾਈ ਤੁਹਾਨੂੰ ਗੱਲਬਾਤ ਬਾਈ ਦੇ ਨਾਲ ਕਰੋ ਤੇ ਤੁਹਾਨੂੰ ਸਾਰੀ ਜਿਹੜੀ ਜਾਣਕਾਰੀ ਹੈ ਉਹ ਫੋਨ ਦੇ ਉੱਤੇ ਮਿਲ ਜਾਣੀ ਆ। ਧੰਨਵਾਦ, ਸਤਿ ਸ਼੍ਰੀ ਅਕਾਲ।